ਦੇਖੋ Rangpuri ਜੀ, ਮੋਟਰ ਵਹੀਕਲ ਐਕਟ ਦੇ ਮੁਤਾਬਕ ਤੇ ਕੋਈ ਝੰਡਾ ਲਾ ਕੇ ਨਹੀਂ ਜਾ ਸਕਦਾ।
ਜੀ
ਮਗਰ ਉੱਥੇ ਫਿਰ ਸਵਾਲ ਇਹ ਹੁੰਦਾ, ਝੰਡਾ ਕੋਈ ਵੀ ਨਹੀਂ ਲੱਗਣਾ ਕੱਲਾ ਨਿਸ਼ਾਨ ਸਾਹਿਬ ਹੀ ਨਹੀਂ, ਜੇਕਰ ਕੋਈ ਕਿਤੇ ਹੋਰ ਮਾਤਾ ਤੇ ਜਾ ਰਿਹਾ, ਕਿ ਸਿੱਖਾਂ ਦੇ ਖਿਲਾਫ ਮੰਦ ਭਾਵਨਾ ਰੱਖਦੇ ਹੋਏ ਇਹ ਜੋ ਹਿਮਾਚਲ ਦੇ ਵਿੱਚ ਝੰਡੇ ਲਾਉਣ ਤੋਂ ਰੋਕਿਆ ਗਿਆ, ਜਦ ਕਿ ਪੰਜਾਬ 'ਚ ਅਜਿਹੀ ਘਟਨਾ ਕਦੇ ਵੀ ਨਹੀਂ ਵਾਪਰੀ।
ਜੀ, ਜੀ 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 ਜੀ
ਅਸੀਂ ਤਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ।
ਜੀ
ਕਾਨੂੰਨੀ ਪੱਖ ਜਿੱਥੇ ਤੱਕ ਤੁਸੀਂ ਕਿਹਾ, ਜੇ ਤੇ ਉਹਨਾਂ ਨੇ ਰੋਕਣਾ ਫਿਰ ਸਾਰਿਆਂ ਨੂੰ ਹੀ ਰੋਕਣਾ, ਤੱਕ ਕਿ ਇੱਕ ਕਮਿਊਨਿਟੀ ਨੂੰ।
ਜੀ ਜੀ।
ਤੇ ਤੁਸੀਂ ਦੇਖਿਆ ਪਿਛਲੇ ਦਿਨ ਲੋਕਾਂ ਦੀਆਂ ਕੁਝ ਕਾਰਾਂ ਵੀ ਰੋਕੀਆਂ ਗਈਆਂ ਨੇ ਵੀ ਤੁਸੀਂ ਨਿਸ਼ਾਨ ਸਾਹਿਬ ਜਾ ਕੇ ਲਾ ਲਾ ਕੇ ਨਹੀਂ ਜਾਣਾ।
ਜੀ
ਇਹਦਾ ਮਤਲਬ ਉਹਨਾਂ ਨੂੰ ਧਰਮ ਦੇ ਨਾਲ ਇਤਰਾਜ਼ ਹੈ, ਉਹਨਾਂ ਨੂੰ ਨਿਸ਼ਾਨ ਸਾਹਿਬ ਤੋਂ ਇਤਰਾਜ਼ ਹੈ। ਤੇ ਨਿਸ਼ਾਨ ਸਾਹਿਬ ਤੇ ਜਦੋਂ ਸਿੱਖ ਰੈਜੀਮੈਂਟ ਜਾਂਦੀ ਹੈ, ਜੰਗ ਦੇ ਵਿੱਚ ਵੀ ਜਾਂਦੇ, ਉਦੋਂ ਵੀ ਅੱਗੇ ਲਾਇਆ ਹੁੰਦਾ।
ਜੀ ਜੀ।
ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਦੁਬਾਰਾ ਮੰਗ ਪੱਤਰ ਭੇਜਾਂਗੇ ਕਿ ਤੁਸੀਂ ਇਹਦਾ ਕਾਨੂੰਨ ਬਣਾਓ ਵੀ ਜਿਵੇਂ ਪੰਜਾਬ ਦੇ ਲੋਕ ਹਿਮਾਚਲ 'ਚ ਜਾ ਕੇ ਕੋਈ ਜਾਇਦਾਦ ਨਹੀਂ ਖਰੀਦ ਸਕਦੇ, ਤੇ ਫਿਰ ਹਿਮਾਚਲ ਵਾਲਿਆਂ ਨੂੰ ਵੀ ਪੰਜਾਬ ਦੇ ਵਿੱਚ ਜਾਇਦਾਦ ਖਰੀਦਣ ਦਾ ਕੋਈ ਹੱਕ ਨਹੀਂ ਹੈਗਾ।
ਜੀ
ਤੇ ਜਿਹੜੇ ਉਹ ਪੰਜ ਦਸ ਵੀ ਸਾਜ਼ਿਸ਼ਕਾਰ ਹੈਗੇ, ਉਹਨਾਂ ਨੂੰ ਫੜ ਕੇ ਅੰਦਰ ਦਵੇ ਤੇ ਸਾਰਾ ਕੁਝ ਹੀ ਠੀਕ ਹੋ ਜਾਂਦਾ।
ਜੀ। ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ Rangpuri. Himachal Pradesh ਦੇ ਵਿੱਚ ਪੰਜਾਬ ਤੋਂ ਗਏ ਕੁਝ ਨੌਜਵਾਨਾਂ ਦੇ ਮੋਟਰਸਾਈਕਲਾਂ ਤੇ ਲੱਗੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਝੰਡਿਆਂ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ ਤੇ ਇਸ ਵਿਵਾਦ ਦੇ ਵਿੱਚ ਕੁਝ ਕਾਨੂੰਨੀ ਪੱਖ ਵੀ ਜਾਣਨਾ ਬਹੁਤ ਜ਼ਰੂਰੀ ਹੈ। ਇਸ ਲਈ ਗੱਲਬਾਤ ਕਰਾਂਗੇ All India Sikh Student Federation ਦੇ ਪ੍ਰਧਾਨ ਐਡਵੋਕੇਟ Parminder Singh ਢਿੰਗਰਾ ਨਾਲ। ਢਿੰਗਰਾ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਕਾਨੂੰਨੀ ਪੱਖ ਜਾਣਨਾ ਬਹੁਤ ਜ਼ਰੂਰੀ ਹੈ ਕਿ ਝੰਡੇ ਲੱਗ ਸਕਦੇ ਜਾਂ ਨਹੀਂ ਲੱਗ ਸਕਦੇ?
ਦੇਖੋ Rangpuri ਜੀ, ਮੋਟਰ ਵਹੀਕਲ ਐਕਟ ਦੇ ਮੁਤਾਬਕ ਤੇ ਕੋਈ ਝੰਡਾ ਲਾ ਕੇ ਨਹੀਂ ਜਾ ਸਕਦਾ।
ਜੀ ਜੀ
ਮਗਰ ਉੱਥੇ ਫਿਰ ਸਵਾਲ ਇਹ ਹੁੰਦਾ, ਝੰਡਾ ਕੋਈ ਵੀ ਨਹੀਂ ਲੱਗਣਾ, ਕੱਲਾ ਨਿਸ਼ਾਨ ਸਾਹਿਬ ਹੀ ਨਹੀਂ, ਜੇਕਰ ਕੋਈ ਕਿਤੇ ਹੋਰ ਮਾਤਾ ਤੇ ਜਾ ਰਿਹਾ, ਕੋਈ ਪੀਰਾਂ ਤੇ ਜਾ ਰਿਹਾ, ਕੋਈ ਕਿਸੇ ਵੀ ਮਜ਼ਹਬ ਧਰਮ ਨੂੰ ਮੰਨਦਾ, ਫਿਰ ਝੰਡਾ ਉੱਥੇ ਕੋਈ ਵੀ ਨਹੀਂ ਲਾ ਕੇ ਜਾ ਸਕਦਾ।
ਜੀ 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 ਜੀ
ਇੱਥੇ ਤਾਂ ਉਹਨਾਂ ਨੇ ਤੱਕ ਕੇ ਜਿਹੜੇ ਸਿੱਖ ਨੌਜਵਾਨ ਜਿਨ੍ਹਾਂ ਨੇ ਖਾਲਸਾਈ ਨਿਸ਼ਾਨ ਸਾਹਿਬ ਲਾਏ ਸੀ ਜਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਵਾਲੇ ਝੰਡੇ ਸੀਗੇ, ਜਿਨ੍ਹਾਂ ਦੇ ਨਿਸ਼ਾਨ ਸਾਹਿਬ ਦੇ ਨਾਲ ਸੰਤ ਜਰਨੈਲ ਸਿੰਘ ਜੀ ਦੀ ਫੋਟੋ ਲੱਗੀ ਸੀਗੀ, ਉਹਨੂੰ ਤੱਕ ਕੇ ਰੋਕਿਆ ਗਿਆ ਤੇ ਉਹ ਝੰਡੇ ਲਾ ਕੇ ਇੱਕ ਬੜੀ ਮਾੜੀ ਮਨਸ਼ਾ ਦੇ ਨਾਲ, ਮੰਦ ਭਾਵਨਾ ਦੇ ਨਾਲ ਉਹ ਪਾੜ ਕੇ ਸੁੱਟੇ ਗਏ ਕਿ ਇਹ ਤੁਸੀਂ ਝੰਡੇ ਕਿਉਂ ਲਾਏ ਨੇ, ਤੇ ਉੱਥੇ ਅੱਤਵਾਦੀ ਕਹਿ ਕੇ ਸੰਬੋਧਨ ਕੀਤਾ ਗਿਆ।
ਜੀ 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 ਜੀ
ਜਦ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਨੇ, ਉਹ ਸਿੱਖਾਂ ਦੇ ਨਾਇਕ ਨੇ, ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਪੰਜਾਬ ਦੇ ਵਿੱਚ ਤੇ ਸਿੱਖਾਂ ਦੇ ਹੱਕਾਂ ਦੇ ਲਈ ਲੜਾਈ ਸ਼ੁਰੂ ਕੀਤੀ ਤੇ ਜਿਹਦੇ ਲਈ ਅੱਜ ਉਹ ਸਿੱਖ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਨੇ।
ਜੀ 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 ਜੀ
ਤੇ ਸਾਜ਼ਿਸ਼ ਅਧੀਨ ਸਿੱਖਾਂ ਦੇ ਖਿਲਾਫ ਮੰਦ ਭਾਵਨਾ ਰੱਖਦੇ ਹੋਏ ਇਹ ਜੋ ਹਿਮਾਚਲ ਦੇ ਵਿੱਚ ਝੰਡੇ ਲਾਉਣ ਤੋਂ ਰੋਕਿਆ ਗਿਆ ਤੇ ਸਾਜ਼ਿਸ਼ਾਂ ਨੂੰ ਉਹਨਾਂ ਨੂੰ ਚਲਾਨ ਕੱਟੇ ਗਏ ਨੇ, ਜਿਹਦੇ ਕਰਕੇ ਉੱਥੋਂ ਦੇ ਮੁੱਖ ਮੰਤਰੀ ਨੇ ਵੀ ਬਿਆਨ ਦਿੱਤਾ ਵੀ ਕਿਸੇ ਨੂੰ ਝੰਡਾ ਲਾਉਣ ਤੋਂ ਰੋਕਿਆ ਨਹੀਂ ਜਾ ਸਕਦਾ।
ਜੀ ਜੀ
ਉਹਨਾਂ ਨੇ ਬਿਆਨ ਇਸੇ ਕਰਕੇ ਦਿੱਤਾ ਕਿਉਂਕਿ ਜਦੋਂ ਲੋਕ ਮਾਤਾ ਤੇ ਜਾਂਦੇ ਨੇ ਤੇ ਉਹਨਾਂ ਨੇ ਵੀ ਝੰਡੇ ਲਾ ਕੇ, ਧਾਰਮਿਕ ਖਾਸ ਤਾਂ ਕਿਤੇ ਵੀ ਜਾਂਦੇ ਨੇ, ਪੰਜਾਬ ਦੇ ਵਿੱਚ ਵੀ ਜਦੋਂ ਝੰਡੇ ਵਿਕਦੇ ਨੇ ਸਾਰੇ ਹੀ ਵਿਕਦੇ ਨੇ।
ਜਾਂ ਧਾਰਮਿਕ ਆਸਥਾ ਕੇ ਜੀ।
ਤੁਸੀਂ ਜਦੋਂ ਹੁਸ਼ਿਆਰਪੁਰ ਤੋਂ ਅੱਗੇ ਜਾਂਦੇ ਹੋ, ਉਦੋਂ ਲੋਕ ਅਨੰਦਪੁਰ ਸਾਹਿਬ ਨੂੰ ਵੀ ਜਾਂਦੇ ਨੇ, ਨੈਣਾ ਦੇਵੀ ਵੀ ਜਾਂਦੇ ਨੇ, ਤੇ ਉਹਨਾਂ ਨੇ ਹਰੇਕ ਨੇ ਆਪਣੇ ਮਜ਼ਹਬ ਦੇ ਨਾਲ ਨਾਲ ਸੰਬੰਧਿਤ ਝੰਡੇ ਲਾਏ ਹੁੰਦੇ ਨੇ, ਜਦ ਕਿ ਪੰਜਾਬ 'ਚ ਅਜਿਹੀ ਘਟਨਾ ਕਦੇ ਵੀ ਨਹੀਂ ਵਾਪਰੀ।
ਜੀ ਜੀ।
ਅਸੀਂ ਤਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ ਔਰ ਕਰਨਾ ਵੀ ਚਾਹੀਦਾ, ਸਾਡੀ ਗੁਰਬਾਣੀ ਵੀ ਇਹੀ ਕਹਿੰਦੀ ਹੈ।
ਜੀ ਜੀ ਜੀ
ਕਾਨੂੰਨੀ ਪੱਖ ਜਿੱਥੇ ਤੱਕ ਤੁਸੀਂ ਕਿਹਾ, ਜੇ ਤੇ ਉਹਨਾਂ ਨੇ ਰੋਕਣਾ ਫਿਰ ਸਾਰਿਆਂ ਨੂੰ ਹੀ ਰੋਕਣਾ, ਤਾਂ ਕਿ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਕੇ ਨਹੀਂ ਕੀਤਾ ਜਾ ਸਕਦਾ।
ਜੀ ਜੀ
ਤੇ ਫਿਰ ਤੁਸੀਂ ਲਾਹਣਾ ਝੰਡਾ, ਤੁਸੀਂ ਨਾਲ ਸੰਤ ਜਰਨੈਲ ਸਿੰਘ ਦੇ ਉਲਟ ਬੋਲ ਰਹੇ ਹੋ, ਜਿਹਦੇ ਕਰਕੇ ਇੱਥੋਂ ਸਾਜ਼ਿਸ਼ ਦੀ ਬੋ ਆਉਂਦੀ ਹੈ।
ਜੀ ਜੀ।
ਇਹ ਜਾਣਬੁੱਝ ਕੇ ਦੰਗਾ ਭੜਕਾਉਣ ਦੀ ਨੀਅਤ ਦੇ ਨਾਲ, ਮਾਹੌਲ ਖਰਾਬ ਕਰਨ ਦੀ ਨੀਅਤ ਦੇ ਨਾਲ ਸਾਜ਼ਿਸ਼ ਅਧੀਨ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਆਮ ਤੌਰ ਤੇ ਦੇਖਿਆ ਜਾ ਰਿਹਾ ਕਿ ਲਗਭਗ ਛੇ ਮਹੀਨੇ ਸਾਲ ਬਾਅਦ, ਜਾਂ ਮੈਂ ਕਹਿੰਦਾ ਹਰ ਸਾਲ ਲਗਭਗ ਹੋਲੇ ਮਹੱਲੇ ਦੇ ਕੋਲ ਜਦੋਂ ਸੰਗਤਾਂ ਜਾਂਦੀਆਂ ਉਦੋਂ ਹੀ ਵਿਵਾਦ ਉੱਠਦਾ ਹੈ। ਪਿਛਲੇ ਸਾਲ ਵੀ ਇਸ ਤਰ੍ਹਾਂ ਦਾ ਇੱਕ ਵਿਵਾਦ ਉੱਠਿਆ ਸੀ। ਹਰ ਵਾਰੀ ਇਹ ਵਿਵਾਦ ਉੱਠ ਰਿਹਾ, ਕੀ ਕਾਰਨ ਸਮਝਦੇ ਹੋ?
ਦੇਖੋ, ਇਹਦੇ ਪਿੱਛੇ ਕਾਰਨ ਤਾਂ ਏਜੰਸੀਆਂ ਦੀ ਬੜੀ ਵੱਡੀ ਚਾਲ ਹੈਗੀ ਹੈ।
ਜੀ।
ਜਦੋਂ ਇਹ ਕੋਈ ਸੰਗਤ ਅੱਜ ਤਾਂ ਨਹੀਂ ਜਾਣ ਲੱਗੀ, ਸਾਲਾਂ ਤੋਂ ਜਾਂਦੇ ਨੇ।
ਜੀ। ਜੀ।
ਜੇ ਪਹਿਲਾਂ ਕਦੇ ਕੋਈ ਵਿਵਾਦ ਨਹੀਂ ਹੋਇਆ, ਹੁਣ ਵਿਵਾਦ ਕਿਉਂ ਖੜਾ ਕੀਤਾ ਜਾ ਰਿਹਾ?
ਜੀ ਜੀ।
ਕੁਝ ਪੇਡ ਬੰਦੇ ਨੇ ਜਿਨ੍ਹਾਂ ਨੂੰ ਉੱਥੇ ਲਾਇਆ ਹੋਇਆ, ਜਿਹੜੇ ਉਹ ਰੋਕਦੇ ਨੇ।
ਜੀ ਜੀ।
ਉਹਦੇ ਵਿੱਚ ਅਫਸਰ ਵੀ ਉਹ ਨੇ ਜਿਹੜੇ ਮੁਤਸਵੀ ਨੇ, ਜਿਹੜੇ ਜਾਣ ਬੁੱਝ ਕੇ ਕਿਸੇ ਖਾਸ ਫਿਰਕੇ ਨੂੰ ਟਾਰਗੇਟ ਕਰਕੇ ਉੱਥੇ ਰੋਕਦੇ ਨੇ ਤੇ ਉਹਨਾਂ ਦੇ ਨਾਲ ਮਾੜਾ ਵਿਵਹਾਰ ਕਰਦੇ ਨੇ।
ਜੀ ਜੀ ਜੀ।
ਤੇ ਤੁਸੀਂ ਦੇਖਿਆ ਪਿਛਲੇ ਦਿਨ ਲੋਕਾਂ ਦੀਆਂ ਕੁਝ ਕਾਰਾਂ ਵੀ ਰੋਕੀਆਂ ਗਈਆਂ ਨੇ ਵੀ ਤੁਸੀਂ ਨਿਸ਼ਾਨ ਸਾਹਿਬ ਜਾ ਕੇ ਲਾ ਲਾ ਕੇ ਨਹੀਂ ਜਾਣਾ।
ਜੀ ਹੂੰ,
ਇਹਦਾ ਮਤਲਬ ਉਹਨਾਂ ਨੂੰ ਧਰਮ ਦੇ ਨਾਲ ਇਤਰਾਜ਼ ਹੈ, ਉਹਨਾਂ ਨੂੰ ਨਿਸ਼ਾਨ ਸਾਹਿਬ ਤੋਂ ਇਤਰਾਜ਼ ਹੈ। ਤੇ ਨਿਸ਼ਾਨ ਸਾਹਿਬ ਤੇ ਜਦੋਂ ਸਿੱਖ ਰੈਜੀਮੈਂਟ ਜਾਂਦੀ ਹੈ, ਜੰਗ ਦੇ ਵਿੱਚ ਵੀ ਜਾਂਦੇ, ਉਦੋਂ ਵੀ ਅੱਗੇ ਲਾਇਆ ਹੁੰਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਵੀ ਨਾਲ ਹੁੰਦਾ, ਉਦੋਂ ਇਹ ਲੋਕ ਨਹੀਂ ਬੋਲਦੇ।
ਜੀ ਜੀ ਜੀ
ਇਹ ਜਿਹੜਾ ਦੋਹਰਾ ਕਿਰਦਾਰ ਹੈਗਾ, ਇੱਕ ਦੇਸ਼ ਦੇ ਵਿੱਚ ਦੋ ਤਰ੍ਹਾਂ ਦੇ ਕਾਨੂੰਨ ਲਾਗੂ ਕਰਨ ਦੀ ਜਿਹੜੀ ਗੱਲ ਕਰਦੇ ਨੇ, ਇਹਦੇ ਤੇ ਬੜਾ ਵੱਡਾ ਸਾਨੂੰ ਇਤਰਾਜ਼ ਹੈ। ਇਹਦੇ ਨਾਲ ਹੀ ਅਸੀਂ All India Sikh Student Federation ਸਮੇਂ-ਸਮੇਂ ਤੇ ਮੰਗ ਕਰਦੀ ਆਈ ਹੈ ਕਿ ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਦੇ ਜ਼ਮੀਨ ਖਰੀਦਣ ਤੇ ਪਾਬੰਦੀ ਲਾਉਣੀ ਚਾਹੀਦੀ ਹੈ, ਤੇ ਇਸ ਮੰਗ ਨੂੰ ਅਸੀਂ ਦੁਬਾਰਾ ਅੱਜ ਫਿਰ ਦੁਹਰਾਉਂਦੇ ਹਾਂ।
ਜੀ ਜੀ ਜੀ।
ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਦੁਬਾਰਾ ਮੰਗ ਪੱਤਰ ਭੇਜਾਂਗੇ ਕਿ ਤੁਸੀਂ ਇਹਦਾ ਕਾਨੂੰਨ ਬਣਾਓ ਵੀ ਜਿਵੇਂ ਪੰਜਾਬ ਦੇ ਲੋਕ ਹਿਮਾਚਲ 'ਚ ਜਾ ਕੇ ਕੋਈ ਜਾਇਦਾਦ ਨਹੀਂ ਖਰੀਦ ਸਕਦੇ, ਤੇ ਫਿਰ ਹਿਮਾਚਲ ਵਾਲਿਆਂ ਨੂੰ ਵੀ ਪੰਜਾਬ ਦੇ ਵਿੱਚ ਜਾਇਦਾਦ ਖਰੀਦਣ ਦਾ ਕੋਈ ਹੱਕ ਨਹੀਂ ਹੈਗਾ ਤੇ ਉਹਨਾਂ ਤੇ ਪਾਬੰਦੀ ਲਾਈ ਜਾਵੇ।
ਜੀ। ਅੱਛਾ, ਜਾਂਦੇ ਜਾਂਦੇ ਇੱਕ ਹੋਰ ਦੱਸੋ, ਇਹ ਜਿਹਨੇ ਕੁਝ ਨੌਜਵਾਨਾਂ ਦੇ ਚਲਾਨ ਹੋਏ ਆ, ਕਾਫੀ ਹੈਵੀ ਚਲਾਨ ਹੋਏ, ਜਿਵੇਂ ਸੱਤ ਹਜ਼ਾਰ ਰੁਪਏ ਦਾ ਇੱਕ ਸਾਹਮਣੇ ਆ ਰਿਹਾ ਸੀ, ਇਹੋ ਜਿਹੇ ਜਿਹੜੇ ਚਲਾਨ ਹੋਏ ਕਿ ਉਹਨੂੰ Challenge ਕੀਤਾ ਜਾ ਸਕਦਾ ਜਾਂ ਨਹੀਂ ਕੀਤਾ ਜਾ ਸਕਦਾ, ਜਾਂ ਇਹਦੇ ਲਈ ਕੀ ਹੱਲ ਹੋਏਗਾ?
ਦੇਖੋ, ਇਹਨੂੰ ਜਿੰਨੇ ਵੀ ਚਲਾਨ ਹੋਏ ਨੇ ਚੈਲੰਜੇਬਲ, ਇਹਨਾਂ ਨੂੰ Challenge ਕੀਤਾ ਜਾ ਸਕਦਾ, ਲੇਕਿਨ ਇੱਥੇ ਬੜੀ ਵੱਡੀ ਸਮੱਸਿਆ ਹੈ ਵੀ ਜਿਹਨਾਂ ਦਾ ਦੋ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਦਾ ਚਲਾਨ ਹੋਇਆ, ਉਹਨੂੰ ਜਾ ਕੇ ਉੱਥੇ ਊਨੇ ਵਿੱਚ ਜਿੱਥੇ ਚਲਾਨ ਹੋਏ ਜਾਂ ਕਾਂਗੜੇ 'ਚ ਹੋਏ ਨੇ, ਉਹਨਾਂ ਨੂੰ ਉੱਥੇ ਅਦਾਲਤਾਂ ਦੇ ਵਿੱਚ ਜਾ ਕੇ Challenge ਕਰਨਾ ਪੈਣਾ।
ਜੀ ਹੂੰ
ਉਹ ਬੜੀ ਮਹਿੰਗੀ ਲਿਟੀਗੇਸ਼ਨ ਹੈ, ਇਹਨਾਂ ਨੂੰ ਹਰੇਕ ਤਰੀਕੇ ਤੇ ਉੱਥੇ ਜਾਣਾ ਪਿਆ ਕਰਨਾ।
ਜੀ ਜੀ
ਇਹ ਤਾਂ ਇੱਕ ਤਰੀਕੇ ਦੇ ਨਾਲ ਲੋਕਾਂ ਨੂੰ ਭਜਾਉਣ ਦੀ ਸਾਜ਼ਿਸ਼ ਹੈ ਵੀ ਲੋਕ ਇੱਥੇ ਨਾ ਆਇਆ ਕਰਨ। ਜੇ ਸਰਕਾਰਾਂ ਨੂੰ ਐਵੇਂ ਲੱਗਦਾ ਵੀ ਪੰਜਾਬ ਦੇ ਲੋਕ ਹਿਮਾਚਲ ਨਾ ਆਉਣ, ਤੇ ਪੰਜਾਬ ਦੇ ਵਿੱਚ ਵੀ ਆਉਣ ਦੀ ਪਾਬੰਦੀ ਲਾ ਦੇਣੀ ਚਾਹੀਦੀ ਹੈ।
ਜੀ ਹੂੰ
ਜੇ ਤੁਸੀਂ ਆਪਣੇ ਸਟੇਟਸ ਦੇ ਬਾਰਡਰ ਨੂੰ ਦੇਸ਼ਾਂ ਦੇ ਬਾਰਡਰ ਬਣਾਉਣਾ, ਇਹ ਸਰਕਾਰਾਂ ਹੀ ਕੰਮ ਕਰ ਰਹੀਆਂ ਨਾ।
ਜੀ ਹੂੰ
ਜੇ ਉੱਥੇ ਦੀ ਹਿਮਾਚਲ ਪੁਲਿਸ ਉੱਥੇ ਗਿਆਂ ਨੂੰ ਤੰਗ ਪਰੇਸ਼ਾਨ ਨਾ ਕਰੇ, ਆਮ ਬੰਦਿਆਂ ਦਾ ਤਾਂ ਕੋਈ ਰੌਲਾ ਨਹੀਂ, ਤੇ ਜਿਹੜੇ ਉਹ ਪੰਜ ਦਸ ਵੀ ਸਾਜ਼ਿਸ਼ਕਾਰ ਹੈਗੇ ਉਹਨਾਂ ਨੂੰ ਫੜ ਕੇ ਅੰਦਰ ਦਵੇ ਤੇ ਸਾਰਾ ਕੁਝ ਠੀਕ ਹੋ ਜਾਂਦਾ।
ਜੀ ਜੀ। ਅੱਛਾ, ਇੱਕ ਜਿਵੇਂ ਤੁਸੀਂ ਦੱਸਿਆ ਕਿ ਲਿਟੀਗੇਸ਼ਨ ਬਹੁਤ ਮਹਿੰਗੀ ਪਏਗੀ, ਹੁਣ All India Sikh Student Federation ਜਾਂ ਵਿਅਕਤੀਗਤ ਤੌਰ ਤੇ ਤੁਸੀਂ ਉਹਨਾਂ ਦੀ ਕੋਈ ਮਦਦ ਕਰੋਗੇ ਜਾਂ ਕਿਸ?
ਦੇ ਦੇਖੋ, ਜਿਨ੍ਹਾਂ ਦੇ ਤਾਂ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਖਾਸ ਤੌਰ ਤੇ ਕੋਈ ਸਮੱਸਿਆ ਆਉਂਦੀ, ਉਹਨਾਂ ਦੇ ਕੇਸ ਅਸੀਂ ਪਹਿਲਾਂ ਵੀ ਲੜਦੇ ਹਾਂ, ਭੇਟਾ ਰਹਿਤ ਲੜਦੇ ਹਾਂ, ਕੋਈ ਉਹਨਾਂ ਕੋਲ ਫੀਸਾਂ ਵੀ ਨਹੀਂ ਲਈਆਂ ਜਾਂਦੀਆਂ।
ਜੀ ਜੀ ਜੀ
ਲੇਕਿਨ ਜੇ ਮੈਂ ਕਹਿ ਦੇਵਾਂ ਵੀ ਅਸੀਂ ਹਿਮਾਚਲ ਜਾ ਕੇ ਲੜਾਂਗੇ, ਇਹ ਗੱਲ ਗਲਤ ਹੋਵੇਗੀ, ਪ੍ਰੈਕਟੀਕਲੀ ਪੋਸੀਬਲ ਨਹੀਂ ਹੋ ਸਕਦਾ ਹੁੰਦਾ।
ਹੂੰ ਪ੍ਰੈਕਟੀਕਲੀ ਪੋਸੀਬਲ ਜੀ,
ਤੁਸੀਂ ਜਲੰਧਰ ਜੇ ਪੱਤਰਕਾਰਤਾ ਕਰਦੇ ਹੋ, ਤੁਸੀਂ ਦਿੱਲੀ ਜਾ ਕੇ ਉਸ ਤਰੀਕੇ ਨਾਲ ਕੰਮ ਨਹੀਂ ਕਰ ਪਾਵੋਗੇ, ਕਰਾਂਗੇ ਤਾਂ ਮਹਿੰਗਾ ਪਵੇਗਾ, ਤੁਸੀਂ ਆਪਣਾ ਕੰਮ ਖਰਾਬ ਕਰ ਲੋਗੇ।
ਜਾਂ ਕਰਾਂਗੇ ਤਾਂ ਮਹਿੰਗਾ ਪੈਂਦਾ। ਜੀ।
ਸੋ ਇਸ ਗੱਲ ਕਰਕੇ ਅਸੀਂ ਚਾਹੁੰਦੇ ਹਾਂ ਵੀ ਇਹ ਸਰਕਾਰਾਂ ਦੇ ਪੱਧਰ ਦੀ ਗੱਲ ਹੈ ਵੀ ਜਿਨ੍ਹਾਂ ਨੇ ਉਹ ਚਲਾਨ ਕੀਤੇ ਉਹਨਾਂ ਨੂੰ ਉਹਨਾਂ ਚਲਾਨਾਂ ਨੂੰ ਰੱਦ ਕਰਨਾ ਚਾਹੀਦਾ।
ਜੀ। ਕੀ ਰੱਦ ਕੀਤਾ ਜਾ ਸਕਦਾ?
ਸਟੇਟ ਗਵਰਨਮੈਂਟ ਕੋਲ ਬਿਲਕੁਲ ਸਟੇਟ ਗਵਰਨਮੈਂਟ ਕੋਲ ਪਾਵਰ, ਉਹ ਕਿਸੇ ਵੇਲੇ ਵੀ ਕਿਸੇ ਵੀ ਚਲਾਨ ਨੂੰ ਕੈਂਸਲ ਕਰ ਸਕਦੀ ਹੈ, ਉਹ ਉਹਨੂੰ ਵਿਡਰਾ ਕਰ ਲੈਣ।
ਜੀ
ਤੇ ਕਿਉਂਕਿ ਅਸਲ ਦੇ ਵਿੱਚ ਉੱਥੇ ਕੋਈ ਜਿਹੜੇ ਉਹ ਗੱਲ ਕਹਿ ਰਹੇ ਨੇ, ਕੋਈ ਹੋਇਆ ਵੀ ਕੁਝ ਨਹੀਂ, ਜਾਣ ਬੁੱਝ ਕੇ ਉਹਨਾਂ ਨੇ ਸਾਰਾ ਕੁਝ ਕ੍ਰੀਏਟ ਕੀਤਾ।
ਜੀ। ਅੱਛਾ, ਇੱਕ ਦੱਸੋ, ਜਿਵੇਂ ਤੁਸੀਂ ਰੱਦ ਕੀਤੇ ਦੀ ਗੱਲ ਕੀਤੀ ਹੈ, ਕਿਸ ਤਰੀਕੇ ਹੋ ਸਕਦਾ ਹੈ?
ਦੇਖੋ, ਸਰਕਾਰ ਦੇ ਕੋਲ ਪਾਵਰ ਹੁੰਦੀ, ਸਰਕਾਰ ਕਿਸੇ ਵੀ ਚਲਾਨ ਨੂੰ ਰੱਦ ਕਰ ਸਕਦੀ ਹੈ। ਇੱਥੋਂ ਤੱਕ ਕਿ ਵੀ ਜਿਹਨਾਂ ਲੋਕਾਂ ਦੇ ਮੁਕੱਦਮੇ ਵੀ ਦਰਜ ਹੁੰਦੇ ਨੇ, ਜਿਵੇਂ ਕਿਸਾਨ ਅੰਦੋਲਨ ਵਿੱਚ ਸਰਕਾਰਾਂ ਨੇ ਕਿਸਾਨਾਂ ਦੇ ਮੁਕੱਦਮੇ ਦਰਜ ਕੀਤੇ, ਤੇ ਜਦੋਂ ਰਾਜੀਨਾਮਾ ਹੁੰਦਾ ਸਰਕਾਰ ਉਦੋਂ ਕਹਿੰਦੀ ਵੀ ਜਿੰਨੇ ਮੁਕੱਦਮੇ ਦਰਜ ਕੀਤੇ ਸੀ ਸਾਰੇ ਵਾਪਸ ਲੈਣੇ ਆ।
ਜੀ ਜੀ ਜੀ
ਸਰਕਾਰ ਦੇ ਕਤਲ ਕੇਸ ਦੇ ਵਿੱਚ ਵੀ ਪ੍ਰੋਸੀਕਿਊਸ਼ਨ ਵਿਡਰਾ ਕਰ ਸਕਦੀ ਹੈ ਵੀ ਅਸੀਂ ਨਹੀਂ ਕੇਸ ਚਲਾਉਣਾ ਚਾਹੁੰਦੇ, ਕਿਉਂਕਿ ਇਹ ਸਾਰੇ ਕੇਸ ਸਟੇਟ ਵਰਸਸ ਹੁੰਦੇ, ਨਿੱਜੀ ਮੁਕੱਦਮੇ ਨਹੀਂ ਹੈਗੇ।
ਜੀ ਜੀ।
ਤੇ ਇਹ ਸਟੇਟ ਨੇ ਕੇਸ ਕੀਤੇ ਨੇ ਤੇ ਸਰਕਾਰ ਕਿਸੇ ਵੇਲੇ ਵੀ ਇਹਨੂੰ ਰੱਦ ਕਰ ਸਕਦੀ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਹਿਮਾਚਲ ਦੇ ਮੁੱਖ ਮੰਤਰੀ ਨੇ ਗੱਲ ਕਰਨੀ ਚਾਹੀਦੀ ਹੈ ਤੇ ਕਹਿਣਾ ਚਾਹੀਦਾ ਵੀ ਜਿਵੇਂ ਤੁਸੀਂ ਸਾਨੂੰ ਕਹਿ ਰਹੇ ਹੋ ਵੀ ਸਾਡੀਆਂ ਬੱਸਾਂ ਨੂੰ ਪੰਜਾਬ ਦੇ ਵਿੱਚ ਆਉਣ ਦੀ ਇਜਾਜ਼ਤ ਦਿਓ, ਇਜਾਜ਼ਤ ਤਾਂ ਪਹਿਲਾਂ ਹੀ ਹੈਗੀ, ਕੋਈ ਰੁਕਾਵਟ ਤਾਂ ਉਹਨੂੰ ਪਹਿਲਾਂ ਹੀ ਨਹੀਂ ਖੜੀ ਕਰਦੇ। ਤੁਸੀਂ ਸੁਰੱਖਿਆ ਦੇ ਚਲੋ ਇੱਕ ਗੱਲ ਬਣਾਉਣੀ ਹੁੰਦੀ ਹੈ, ਜਦੋਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਉੱਥੇ ਜਾਣ ਤੇ ਤੰਗ ਪਰੇਸ਼ਾਨ ਕਰੋਗੇ ਤੇ ਇਹੋ ਜਿਹਾ ਹੋਣਾ ਸੁਭਾਵਿਕ ਹੀ ਹੈ।
ਪਰ ਸੁਰੱਖਿਆ ਦੇ ਹਾਂ ਜੀ।
ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਪਹਿਲ ਕਦਮੀ ਕਰਦੇ ਹੋਏ ਜਿਹਨਾਂ ਨੌਜਵਾਨਾਂ ਦੇ ਉਹਨਾਂ ਨੇ ਚਲਾਨ ਕੀਤੇ ਉਹਨਾਂ ਨੂੰ ਰੱਦ ਕਰਨਾ ਚਾਹੀਦਾ, ਜੇ ਕਿਸੇ ਤੇ ਐਫ ਆਈ ਆਰ ਕੀਤੀ ਉਹਨੂੰ ਰੱਦ ਕਰਨਾ ਚਾਹੀਦਾ। ਤੇ ਜਿਹਨਾਂ ਵਿਅਕਤੀਆਂ ਨੇ ਉੱਥੇ ਝੰਡੇ ਪਾੜੇ ਨੇ, ਸਾੜੇ ਨੇ ਤੇ ਸੰਤ ਜਰਨੈਲ ਸਿੰਘ ਜਿਹੜੇ ਸਿੱਖਾਂ ਦੇ ਨਾਇਕ ਨੇ ਉਹਨਾਂ ਦੇ ਖਿਲਾਫ ਜਿਹੜੀ ਮਾੜੀ ਸ਼ਬਦਾਵਲੀ ਵਰਤੀ ਹੈ, ਉਹਨਾਂ ਦੇ ਖਿਲਾਫ ਦੰਗਾ ਭੜਕਾਉਣ ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ, ਤਾਂ ਜੋ ਆਮ ਲੋਕਾਂ ਦੇ ਵਿੱਚ ਇੱਕ ਮੈਸੇਜ ਆਵੇ ਵੀ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਕੋਈ ਮਾਹੌਲ ਨੂੰ ਖਰਾਬ ਨਾ ਕਰਨ।
ਹਾਂਜੀ, ਬਹੁਤ ਮਿਹਰਬਾਨੀ। ਤੇ ਤੁਸੀਂ ਸੁਣਿਆ ਕਿ All India Student Federation ਦੇ ਪ੍ਰਧਾਨ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ ਨੇ ਕਾਨੂੰਨੀ ਰਾਏ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਹਿਮਾਚਲ ਸਰਕਾਰ ਕੋਲ ਇੱਕ ਪਾਵਰ ਹੈ ਤੇ ਪੰਜਾਬ ਸਰਕਾਰ ਉਹਨਾਂ ਨਾਲ ਰਾਬਤਾ ਕਰਕੇ ਉਹ ਸਾਰੇ ਚਲਾਨ ਰੱਦ ਕਰਾਵੇ ਤੇ ਇਹ ਜੋ ਮਸਲਾ ਹੈ ਇਸ ਨੂੰ ਖਤਮ ਕਰਾਇਆ ਜਾਏ। ਕੈਮਰਾਮੈਨ ਮੋਹਿਤ ਦੇ ਨਾਲ ਪਰਮਜੀਤ ਸਿੰਘ Rangpuri, ਜਲੰਧਰ।